ਜਿਹੜਾ ਕੋਈ ਫੀਮ ਵੇਚਦਾ ਹੈ, ਫੀਮ ਤੇ ਛੱਡੋ, ਫੀਮ ਨਾਲ ਤਾਂ ਬੰਦਾ ਮਰਦਾ ਨਹੀਂ, ਜਿਹੜੇ ਸਮੈਕ ਵੇਚਦੇ ਨੇ, ਚਿੱਟਾ ਵੇਚਦੇ ਨੇ, ਜਿਹੜੇ ਕਿਸੇ ਦੇ ਪੁੱਤਾਂ ਨੂੰ ਮਾਰ ਕੇ ਜਿਹਨੇ ਕੋਠੀ ਪਾਈ ਹੈ, ਫਿਰ ਉਹਦੀ ਵਾਕਈ ਗੇਰ ਦੇਣੀ ਚਾਹੀਦੀ। ਜੇ ਸਮੈਕ ਵੇਚ ਕੇ ਕਿਸੇ ਦੇ ਬੱਚੇ ਮਾਰ ਕੇ ਉਹ ਅਮੀਰ ਬਣਿਆ, ਉਹ ਸਾਰੀ ਪ੍ਰਾਪਰਟੀ ਖੋਹ ਲੈਣੀ ਚਾਹੀਦੀ।
ਲੱਗਦਾ ਹੈ ਪੁਲਿਸ ਕੋਲ ਅਧਿਕਾਰ ਹੈਗਾ ਹੈ ਇਹ ਕਾਰਵਾਈ ਕਰਨ ਦਾ ਕਿ ਜਾਂ ਫਿਰ ਕੋਰਟਾਂ ਬੈਠੀਆਂ ਨੇ।
ਤੇ ਕਾਨੂੰਨ ਬਣਾ ਲਿਓ। ਸਰਕਾਰ ਕਾਹਦੇ ਵਾਸਤੇ ਹੈ? ਕਾਨੂੰਨ ਬਣਾਉਣ ਵਾਸਤੇ। ਬਣਾ ਲਿਓ, ਨਵਾਂ ਬਣਾ ਲਿਓ। ਇਹ ਮਤਲਬ ਥੋੜੀ ਹੈ ਵੀ ਕੋਈ ਆਪਣੇ ਅਮੀਰ ਬਣਨ ਵਾਸਤੇ ਲੋਕਾਂ ਦੇ ਬੱਚੇ ਮਾਰ ਦਿਓ।
ਇਹ ਕਸੂਰ ਬੱਚਿਆਂ ਦੇ ਮਾਂ ਪਿਓ ਤੱਕ ਕਿਉਂ ਪਹੁੰਚਦਾ ਵਾ? ਘਰ ਤੇ ਮਾਂ ਪਿਓ ਦੇ ਢਾਈ ਜਾਂਦੇ ਆ।
ਨਹੀਂ, ਜੋ ਵੀ ਹੈ, ਜੋ ਵੀ ਹੈ, ਉਹ ਪੈਸਾ ਉਸੇ ਘਰ 'ਚ ਲੱਗਿਆ।
ਤੁਸੀਂ ਇਹ ਕਾਰਵਾਈ ਨੂੰ ਜਾਇਜ਼ ਮੰਨਦੇ ਹੋ?
ਬਿਲਕੁਲ ਜਾਇਜ਼ ਮੰਨਦੇ ਹਾਂ, ਬਿਲਕੁਲ ਜਾਇਜ਼ ਮੰਨਦੇ ਹਾਂ। ਜੇ ਪਰ ਸੱਚਾ ਹੋਵੇ ਕੇਸ, ਇਹ ਨਾ ਵੀ ਪੁਲਿਸ ਪੈਸੇ ਕਮਾਉਣ ਵਾਸਤੇ ਫਿਰ ਕਾਰਵਾਈ ਕਰਦੇ ਤੇ ਚੱਲਦਾ ਵੇ ਵੀ ਤੇ ਹੈ ਕਿ ਪੈਸੇ ਲੈਣ ਵਾਸਤੇ। ਹੁਣ ਪਿੱਛੇ ਇੱਕ ਅਸੀਂ ਕੇਸ ਸੁਣ ਰਹੇ ਹਾਂ ਬਈ ਉਹ ਪੈਸੇ ਲੈਣ ਵਾਸਤੇ ਐਨਕਾਊਂਟਰ ਕਰਤਾ। ਇਹ ਥੋੜਾ ਹੀ ਹੈ, ਉਸ ਦਾ ਕਤਲ ਕੇਸ ਬਣਾਓ ਪੁਲਿਸ ਵਾਲਿਆਂ ਤੇ। ਫਿਰ ਜੇ ਆਪਾਂ ਇਕੱਠੇ ਇਕੱਲੇ ਇਕੱਲੇ ਟੁਰਾਂਗੇ ਤੇ ਬਟੋਗੇ ਤੇ ਕਟੋਗੇ, ਇਹ ਤੇ ਹੈ ਹੀ ਹੈ। ਤੇ ਜਿਹੜਾ ਇਹਦੇ 'ਚ ਸਭ ਤੋਂ ਬੜੀ ਗਲਤੀ ਕੀਤੀ ਗਈ, ਗੈਰ ਰਾਜਨੀਤਿਕ, ਰਾਜਨੀਤਿਕ, ਫਲਾਣਾ ਮੋਰਚਾ, ਢਮਕਾਣਾ ਮੋਰਚਾ, ਇਹ ਅਸੀਂ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਰਹੇ ਹਾਂ। ਹੋਣਾ ਚਾਹੀਦਾ ਸੀ ਮਿਨੀਮਮ ਏਜੰਡਾ ਲੈ ਕੇ ਜਿਹੜਾ ਵੀ ਲੜਨਾ ਚਾਹੁੰਦਾ ਉਹ ਆ ਜੇ। ਮਿਨੀਮਮ ਏਜੰਡੇ ਤੇ ਲੜਾਈ, ਜਿਵੇਂ ਐਸਕੇਐਮ ਬਣਾਇਆ ਸੀ, ਮਿਨੀਮਮ ਏਜੰਡੇ ਤੇ ਬਣਾਇਆ ਸੀ ਵੀ ਆਹ ਤਿੰਨ ਕਾਨੂੰਨ ਤੇ ਐਮਐਸਪੀ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਜੇ ਲੜਦੇ ਤੇ ਅੱਜ ਸ਼ਾਇਦ ਕੁੱਟਣ ਦੀ ਨੌਬਤ ਨਾ ਆਂਦੀ। ਅੱਜ ਕੁੱਟਣ ਦੀ ਜਿਹੜੀ ਨੌਬਤ ਆਈ ਹੈ, ਉਹ ਇਸ ਕਰਕੇ ਆਈ ਹੈ ਵੀ ਅਸੀਂ ਇੱਕ ਮੰਚ ਤੇ ਇਕੱਠੇ ਨਹੀਂ ਹੋਏ, ਪ੍ਰਯਾਸ ਕਰਨ ਤੋਂ ਬਾਅਦ ਵੀ ਨਹੀਂ ਹੋਏ।
ਵਖਰੇਵਾਂ ਦਾ ਕਾਰਨ ਕੀ ਮੰਨਦੇ ਹੋ?
ਵਖਰੇਵਾਂ ਦਾ ਕਾਰਨ ਤੇ ਹੁਣ ਜਿਹੜਾ ਨੇ ਵਖਰੇਵਾ ਕਰ ਰਹੇ ਨੇ ਉਹਨਾਂ ਨੂੰ ਪੁੱਛੋ ਫਿਰ। ਮੈਂ ਤੇ ਪਹਿਲੇ ਹੀ ਕਿਹਾ ਵੀ ਡਿਸਪਿਊਟਡ ਸਵਾਲ ਤੁਸੀਂ ਨਾ ਨਾ ਪੁੱਛਿਓ।
ਤੁਹਾਡੇ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਕਾਰਨ ਕੀ ਹੋ ਸਕਦਾ?
ਦੇਖੋ, ਜਦੋਂ ਆਪਾਂ ਦਿੱਲੀ ਤੋਂ ਆਏ ਆ, ਪਹਿਲੀ ਗੱਲ ਤੇ ਇਹ ਹੈ ਕਿ ਸਾਡੀ ਜਿਹੜੀ ਐਮਐਸਪੀ ਦੀ ਮੰਗ ਸੀ, ਜਦੋਂ ਉੱਥੇ ਸੀ ਪਰ ਉੱਥੇ ਹੀ ਨਿਬੇੜਦੇ। 12.5 ਮਹੀਨੇ ਇੱਕ ਜਗ੍ਹਾ ਬੈਠਣ ਦੀ ਬਜਾਏ ਆਪਾਂ ਸੰਸਦ ਤੇ ਜਾਂਦੇ ਤੇ ਇਹ ਕਹਿ ਕੇ ਜਾਂਦੇ, ਅਸੀਂ ਮਰਨ ਵਾਸਤੇ ਆਏ ਆ, ਤੁਸੀਂ ਸਾਨੂੰ ਜਾਂ ਤਾਂ ਗੋਲੀ ਮਾਰ ਦਿਓ, ਸਾਡੀ ਗੱਲ ਮੰਨ ਲਿਓ, ਅਸੀਂ ਹੱਥ ਨਹੀਂ ਚੱਕਣਾ। ਠੀਕ ਹੈ? ਤੇ ਜਿਹੜੀ ਐਮਐਸਪੀ ਦੀ ਮੰਗ ਸੀ ਉੱਥੇ ਹੀ ਨਿਬੇੜ ਕੇ ਆਣੀ ਚਾਹੀਦੀ ਸੀ ਉਸੇ ਟਾਈਮ। ਚਲੋ ਜੇ ਕੋਈ ਲਾਰੇ ਲੱਪੇ ਤੇ ਵਾਪਸ ਆ ਗਏ, ਫਿਰ ਜੇ ਦੁਬਾਰੇ ਉਸ ਤੇ ਅੰਦੋਲਨ ਕਰਨਾ ਪਿਆ, ਜਿੰਨੇ ਸੰਗਠਨ ਉਸ ਅੰਦੋਲਨ ਦੇ ਵਿੱਚ ਸ਼ਾਮਲ ਹੈ ਸੀ ਉਹ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ ਸੀ। ਤੇ ਇੱਕ ਕਹੇ ਮੈਂ ਨਹੀਂ, ਮੈਂ ਇਕੱਲਾ ਕਰਾਂਗਾ, ਮੈਂ ਤੈਨੂੰ ਨਾਲ ਨਹੀਂ ਲੈਂਦਾ, ਫਿਰ ਦੂਜਾ ਕੀ ਕਰੇਗਾ ਜੀ? ਉਹ ਰਿਜ਼ਲਟ ਆਪਾਂ ਭੁਗਤ ਰਹੇ ਹਾਂ।
ਐਡਾ ਵੱਡਾ ਸੰਘਰਸ਼
ਕਿ ਤੁਹਾਨੂੰ ਨਾਲ ਨਹੀਂ ਲਾਇਆ ਗਿਆ ਉਹਨਾਂ ਨੇ?
ਨਹੀਂ ਰਲਾਇਆ, ਤਿੰਨ ਵਾਰੀ ਮੈਂ ਗਿਆ, ਨਹੀਂ ਰਲਾਇਆ।
ਕਾਰਨ ਕੀ ਕਹਿੰਦੇ?
ਕੀ ਕਹਿੰਦੇ ਕੀ?
ਨਹੀਂ, ਕਹਿੰਦੇ ਅਸੀਂ ਤੇ ਗੈਰ ਰਾਜਨੀਤਿਕ ਜਿਹਨਾਂ ਦਾ ਉਹੀ ਮੋਰਚਾ ਕਰੇਗਾ।
ਫਿਰ ਹੁਣ ਕੀ ਰਣਨੀਤੀ ਹੈ ਤੁਹਾਡੀ, ਰਾਜਨੀਤੀ ਕੀ ਕੰਮ?
ਨਹੀਂ, ਹੁਣ ਤਾਂ ਸਾਡੀ ਰਾਜਨੀਤੀ, ਸਾਡਾ ਹੁਣ ਵੀ ਇਹ ਕਹਿਣਾ ਹੈ ਵੀ ਜੇ ਅਸੀਂ ਹੁਣ ਵੀ ਸਾਰੇ ਇਕੱਠੇ ਹੋ ਕੇ ਲੜੀਏ, ਹੁਣ ਵੀ ਤਾਕਤ ਹੈ। ਜੇ ਇਕੱਲੇ ਇਕੱਲੇ ਲੜਾਂਗੇ, ਫਿਰ ਕੁੱਟਾਂਗੇ।
ਐਡਾ ਵੱਡਾ ਸੰਘਰਸ਼ ਹੋਇਆ, ਲੇਕਿਨ ਮੰਗਾਂ ਫਿਰ ਉੱਥੇ ਦੇ ਉੱਥੇ ਨੇ, ਮੰਗਾਂ ਤਾਂ ਫਿਰ ਪੂਰੀਆਂ ਨਹੀਂ ਹੋਈਆਂ। ਸੰਘਰਸ਼ ਫਿਰ ਕਿੱਥੇ ਰਹਿ ਗਿਆ ਸੰਘਰਸ਼?
ਮੈਂ ਉਹੀ ਕਹਿ ਰਿਹਾ ਜੀ, ਸੰਘਰਸ਼ ਵੀ ਨਹੀਂ ਕਰਦੇ ਨਾ। ਇੱਕ ਸਾਲ ਚੌਂਕੜੀ ਮਾਰ ਕੇ ਬਹਿ ਜਾਣਾ, ਇਹ ਸੰਘਰਸ਼ ਨਹੀਂ ਹੈ। ਮੇਰੇ ਕਾਗਜ਼ਾਂ 'ਚ ਨਹੀਂ ਹੈ। ਕਿਸੇ ਨੂੰ ਰਣਨੀਤੀ ਕਿਸੇ ਦੀ ਵੱਖਰੀ ਹੋ ਸਕਦੀ ਹੈ, ਉਹ ਠੀਕ ਸਮਝ ਸਕਦੇ ਨੇ, ਪਰ ਮੇਰੇ ਵਾਸਤੇ ਠੀਕ, ਮੈਂ ਨਹੀਂ ਠੀਕ ਸਮਝਦਾ। ਮੈਨੂੰ ਇਹ ਸਮਝਦਾ ਵਾਂ ਕਿ ਪਿੱਛੇ ਵੀ ਆਪਾਂ 12 ਮਹੀਨੇ ਗਲਤ ਬੈਠੇ। ਆਪਾਂ ਨੂੰ 20 ਦਿਨ ਬਾਅਦ, 15 ਦਿਨ ਬਾਅਦ ਮੈਂ ਰੱਖਿਆ ਸੀ ਪ੍ਰਸਤਾਵ ਉਸ ਟਾਈਮ ਵੀ ਸੰਸਦ ਘੇਰੀਏ। ਉਹ ਉਸ ਟਾਈਮ ਵੀ ਸੰਸਦ ਘੇਰਨੀ, ਜੇ ਸੰਸਦ ਘੇਰਦੇ ਤੇ ਅਸੀਂ ਇਹ ਕਹਿ ਕੇ ਜਾਂਦੇ ਵੀ ਅਸੀਂ ਆ ਰਹੇ ਹਾਂ, ਅਸੀਂ ਹੱਥ ਨਹੀਂ ਚੱਕਾਂਗੇ, ਤੇ ਜਾਂ ਤੇ ਸਾਡੀ ਗੱਲ ਮੰਨ ਲਓ, ਨਹੀਂ ਤੇ ਤੁਹਾਡੀ ਸੰਸਦ ਜਿਹੜੀ ਸ੍ਰੀਲੰਕਾ 'ਚ ਕੀਤੀ ਹੈ ਨਾ, ਉਹ ਕਰਦੇ ਇਹਨਾਂ ਦੇ ਨਾਲ। ਕੀ ਇਹ ਸਾਰੇ ਦੇਸ਼ ਦੇ ਕਿਸਾਨਾਂ ਨੂੰ ਮਾਰ ਦਿੰਦੇ? 750 ਮਰ ਗਏ ਬੈਠੇ ਬੈਠੇ, ਫਿਰ ਆਪਾਂ ਨੇ ਬਚਾ ਲਏ।
ਪਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਦੀ ਮੀਟਿੰਗ ਹੋਣ ਤੋਂ ਬਾਅਦ ਜਿਹੜੀ ਕਿਸਾਨਾਂ ਦੀ ਤਸ਼ੱਦਦ ਹੋਈ ਆ, ਉਹ ਕੀ ਮੰਨਦੇ ਹੋ ਤੁਸੀਂ, ਸਹੀ ਕੀਤਾ ਕਿ ਗਲਤ ਕੀਤਾ?
ਉਹ ਗਲਤ ਹੈ, ਉਹਨੂੰ ਕਿਹੜਾ ਸਹੀ ਕਹੇਗਾ? ਡੰਡਾ ਚਲਾਉਣਾ ਤੇ ਕਿਤੇ ਵੀ ਗਲਤ ਹੈ, ਉਹਨੂੰ ਕਿਹੜਾ ਸਹੀ ਕਹੇਗਾ? ਪਰ ਉਹਨੇ ਸਾਡੀ ਕਮਜ਼ੋਰੀ ਦਾ ਫਾਇਦਾ ਚੁੱਕਿਆ।
ਜਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਨਸ਼ਿਆਂ ਨੂੰ ਰੋਕਣ ਵਾਸਤੇ ਵੱਡੇ ਵੱਡੀ ਮੁਹਿੰਮ ਚਲਾ ਰਹੀ ਹੈ, ਪਰਲੂ ਚਲਾ ਰਹੀ, ਬਲਡੋਜ਼ਰ ਸਿਸਟਮ ਕੀਤਾ ਜਾ ਰਿਹਾ ਵਾ, ਲੱਗਦਾ ਉਹ ਜਾਇਜ਼ ਵਾ ਬਲਡੋਜ਼ਰ ਜਿਸ ਤਰ੍ਹਾਂ ਐਨਕਾਊਂਟਰ ਕੀਤੇ ਜਾ
ਹਾਂਜੀ। ਭਾਜੀ, ਗੱਲ ਇਹ ਹੈ ਕਿ ਵੀ ਜਾਂ ਤੇ ਕਰਦੇ ਨੇ ਨਜਾਇਜ਼ ਕਰਦੇ ਨੇ, ਤੇ ਜਾਂ ਫਿਰ ਉਹਨੂੰ ਛੂਟ ਦਿੰਦੇ ਨੇ। ਪਹਿਲੀ ਗੱਲ ਤੇ ਇਹ ਹੈ, ਨਸ਼ਾ ਬਿਨਾਂ ਪੁਲਿਸ ਦੀ ਮਿਲੀ ਭਗਤ ਤੋਂ ਵਿਕ ਹੀ ਨਹੀਂ ਸਕਦਾ।
ਬਲਡੋਜ਼ਰ ਕਾਰਵਾਈ।
ਨਸ਼ਾ ਬਿਨਾਂ ਰਾਜਨੀਤੀ ਦੀ ਇੰਟਰਫੇਰੈਂਸ ਤੋਂ ਵਿਕ ਨਹੀਂ ਸਕਦਾ। ਕਿਵੇਂ ਵਿਕ ਜਾਏਗਾ? ਦੂਜੀ ਗੱਲ, ਫਿਰ ਜਦੋਂ ਇਹ ਕਰਦੇ ਨੇ, ਫਿਰ ਮਤਲਬ ਅਵੈਧ, ਫਿਰ ਅਵੈਧ ਦਾ ਮਤਲਬ ਇਹ ਹੈ ਕਿ ਵੀ ਹੱਦ ਨਾਲੋਂ ਅੱਗੇ ਵੱਧ ਕੇ ਉਹ 'ਤੇ ਜ਼ੁਲਮ ਕਰਨਾ। ਜਿਵੇਂ ਹਰਿਆਣੇ 'ਚ ਇੱਕ ਦਾ ਕੀਤਾ, ਇੱਕ ਉਹਦਾ ਬੁੜਾ ਖਾਂਦਾ ਸੀ ਫੀਮ, ਚੱਕੂ ਪਿੰਡ ਦਾ ਸੀ, ਤੇ ਉਹਦੇ ਕੋਲ ਫੀਮ ਫੜ ਕੇ ਤੇ ਬੁਲਡੋਜ਼ਰ ਦਾ ਆਰਡਰ ਦੇ ਦਿੱਤਾ। ਤੇ ਅਸੀਂ ਗਏ ਵੀ ਆ ਤੇ ਵੇਚਦਾ ਹੋਏ ਤਾਂ ਦੱਸੋ, ਇਹ ਖਾਂਦਾ ਹੈ ਤੇ ਇਹ ਬਿਨਾਂ, 70 ਸਾਲ ਦਾ ਬੁੜਾ ਹੈ, ਫੀਮ ਤੋਂ ਬਿਨਾਂ ਰਹਿ ਵੀ ਨਹੀਂ ਸਕਦਾ। ਠੀਕ ਹੈ, ਅਸੀਂ ਜਾ ਕੇ ਰੁਕਵਾਈ, ਨਹੀਂ ਗਿਰਨ ਦਿੱਤੀ। ਤੇ ਫਿਰ ਇਹ ਜ਼ੁਲਮ ਕਰਦੇ ਨੇ। ਪਰ ਇਹ ਹੈ ਕਿ ਵੀ ਜਿਹੜਾ ਸਰਕਾਰ ਰੁਕਵਾਉਣਾ ਚਾਹੁੰਦੀ ਹੈ ਤਾਂ ਰੁਕਵਾ ਸਕਦੀ ਹੈ, ਤੇ ਰੁਕਵਾਉਣ ਦੀ ਲੋੜ ਹੈ, ਬਿਲਕੁਲ ਸਖਤਾਈ ਕਰਕੇ ਰੁਕਵਾਉਣਾ ਚਾਹੀਦਾ। ਅਸੀਂ ਇਸ ਪੱਖ ਦੇ ਵਿੱਚ ਹਾਂ, ਕਿਉਂਕਿ ਇਹਦੇ ਨਾਲ ਜਵਾਨ ਬੱਚੇ ਮਰ ਰਹੇ ਨੇ।
ਢੰਗ ਠੀਕ ਹੈ ਪੰਜਾਬ ਸਰਕਾਰ ਦਾ ਬਲਡੋਜ਼ਰ?
ਦੇਖੋ, ਹੁਣ ਉਹਦੇ ਬਾਰੇ ਮੈਂ ਬਹੁਤ ਬਹੁਤ ਗਹਿਰਾਈ 'ਚ ਨਹੀਂ ਗਿਆ, ਪਰ ਜਿਹੜਾ ਕੋਈ ਫੀਮ ਵੇਚਦਾ ਹੈ, ਫੀਮ ਤੇ ਛੱਡੋ, ਫੀਮ ਨਾਲ ਤਾਂ ਬੰਦਾ ਮਰਦਾ ਨਹੀਂ, ਜਿਹੜੇ ਸਮੈਕ ਵੇਚਦੇ ਨੇ, ਚਿੱਟਾ ਵੇਚਦੇ ਨੇ, ਜਿਹੜੇ ਕਿਸੇ ਦੇ ਪੁੱਤਾਂ ਨੂੰ ਮਾਰ ਕੇ ਜਿਹਨੇ ਕੋਠੀ ਪਾਈ ਹੈ, ਫਿਰ ਉਹਦੀ ਵਾਕਈ ਗੇਰ ਦੇਣੀ ਚਾਹੀਦੀ ਹੈ। ਜੇ ਸਮੈਕ ਵੇਚ ਕੇ ਕਿਸੇ ਦੇ ਬੱਚੇ ਮਾਰ ਕੇ ਉਹ ਅਮੀਰ ਬਣਿਆ, ਉਹ ਸਾਰੀ ਪ੍ਰਾਪਰਟੀ ਖੋਹ ਲੈਣੀ ਚਾਹੀਦੀ ਹੈ।
ਕੀ ਲੱਗਦਾ ਹੈ ਪੁਲਿਸ ਕੋਲ ਅਧਿਕਾਰ ਹੈਗਾ ਹੈ ਇਹ ਕਾਰਵਾਈ ਕਰਨ ਦਾ ਕਿ ਜਾਂ ਫਿਰ ਕੋਰਟਾਂ ਬੈਠੀਆਂ ਨੇ?
ਤੇ ਕਾਨੂੰਨ ਬਣਾ ਲਿਓ। ਸਰਕਾਰ ਕਾਹਦੇ ਵਾਸਤੇ ਹੈ? ਕਾਨੂੰਨ ਬਣਾਉਣ ਵਾਸਤੇ। ਬਣਾ ਲਿਓ, ਨਵਾਂ ਬਣਾ ਲਿਓ। ਇਹ ਮਤਲਬ ਥੋੜੀ ਹੈ ਵੀ ਕੋਈ ਆਪਣੇ ਅਮੀਰ ਬਣਨ ਵਾਸਤੇ ਲੋਕਾਂ ਦੇ ਬੱਚੇ ਮਾਰ ਦਿਓ।
ਨਹੀਂ, ਕਸੂਰ ਬੱਚਿਆਂ ਦੇ ਮਾਪਿਓ ਤੱਕ ਕਿਉਂ ਪਹੁੰਚਦਾ ਵਾ? ਘਰ ਤੇ ਮਾਪਿਓ ਦੇ ਢਾਈ ਜਾਂਦੇ ਨੇ।
ਨਹੀਂ, ਜੋ ਵੀ ਹੈ, ਜੋ ਵੀ ਹੈ, ਉਹ ਪੈਸਾ ਉਸੇ ਘਰ 'ਚ ਲੱਗਿਆ।
ਤੁਸੀਂ ਇਹ ਕਾਰਵਾਈ ਨੂੰ ਜਾਇਜ਼ ਮੰਨਦੇ ਹੋ?
ਬਿਲਕੁਲ ਜਾਇਜ਼ ਮੰਨਦੇ ਹਾਂ, ਬਿਲਕੁਲ ਜਾਇਜ਼ ਮੰਨਦੇ ਹਾਂ। ਜੇ ਪਰ ਸੱਚਾ ਹੋਵੇ ਕੇਸ, ਇਹ ਨਾ ਵੀ ਪੁਲਿਸ ਪੈਸੇ ਕਮਾਉਣ ਵਾਸਤੇ ਫਿਰ ਕਾਰਵਾਈ ਕਰਦੇ ਤੇ ਚੱਲਦਾ ਵੇ ਵੀ ਤੇ ਹੈ ਕਿ ਪੈਸੇ ਲੈਣ ਵਾਸਤੇ। ਹੁਣ ਪਿੱਛੇ ਇੱਕ ਅਸੀਂ ਕੇਸ ਸੁਣ ਰਹੇ ਹਾਂ ਬਈ ਉਹ ਪੈਸੇ ਲੈਣ ਵਾਸਤੇ ਐਨਕਾਊਂਟਰ ਕਰਤਾ। ਇਹ ਥੋੜਾ ਹੀ ਹੈ, ਉਸ ਦਾ ਕਤਲ ਕੇਸ ਬਣਾਓ ਪੁਲਿਸ ਵਾਲਿਆਂ ਤੇ ਫਿਰ।
ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ, ਕਿਸਾਨਾਂ ਨੂੰ ਕੁਝ ਰਾਹਤ ਮਿਲੀ, ਕੋਈ ਹੈ ਕੁਝ?
ਤੁਸੀਂ ਪੰਜਾਬ ਸਰਕਾਰ ਦੀ ਵੀ ਤੇ ਪੂਰੇ ਦੇਸ਼ ਦੇ ਬਜਟ ਤੇ ਦੇਖੋ, ਖੇਤੀ ਤੇ ਜਿਹੜਾ ਬਜਟ ਹੈ ਉਹ ਲਗਾਤਾਰ ਘਟ ਰਿਹਾ ਹੈ, ਇੱਕ ਚੀਜ਼। ਦੂਜੀ ਚੀਜ਼, ਸਿੰਚਾਈ ਤੇ ਬਜਟ ਖਰਚ ਹੀ ਨਹੀਂ ਕਰ ਰਹੇ। ਪਿਛਲੇ ਸਾਲ ਪੰਜਾਬ ਦੇ ਵਿੱਚ 19 ਜ਼ਿਲ੍ਹੇ ਡੁੱਬੇ ਨੇ, ਹਰਿਆਣਾ ਦੇ ਵਿੱਚ 7 ਜ਼ਿਲ੍ਹੇ ਡੁੱਬੇ ਨੇ। ਪੂਰੇ ਦੇਸ਼ ਦੇ ਵਿੱਚ ਹਰ ਸਾਲ ਤਬਾਹੀ ਮਚਦੀ ਹੈ। ਕਿਉਂ? ਬਰਸਾਤੀ ਨਦੀਆਂ ਜਿਹੜੀਆਂ ਨੇ, ਅੱਜ ਤੱਕ ਉਹਨਾਂ ਦੇ ਕਿਨਾਰੇ ਨਹੀਂ ਬੱਧੇ। ਉਹਨਾਂ ਚੋਂ ਮਾਈਨਿੰਗ ਬੰਦ ਕਰਤੀ, ਭ੍ਰਸ਼ਟਾਚਾਰ, ਪੈਸੇ ਲੈਣ ਵਾਸਤੇ ਉਹਨਾਂ ਚੋਂ ਮਾਈਨਿੰਗ ਬੰਦ ਕਰਤੀ। ਜੇ ਉਹਨਾਂ ਨੂੰ 20-20 ਫੁੱਟ ਡੂੰਘੀ ਪੱਟ ਦਈਏ, 10-10 ਫੁੱਟ ਡੂੰਘੀ ਪੱਟ ਦਈਏ, ਉਸ ਮਿੱਟੀ ਦੇ ਪੈਸੇ ਵੱਟਣਗੇ। ਹੁਣ ਮਾਈਨਿੰਗ ਤੇ ਕਰਦੇ ਨੇ ਖੇਤੀ ਵਾਲੀ ਜ਼ਮੀਨ ਚੋਂ, ਤੇ ਜਿਹੜੀ ਉਹ ਜ਼ਮੀਨ ਹੈ ਉਸ ਦੀ ਮਾਈਨਿੰਗ ਬੰਦ ਹੈ। ਤੁਸੀਂ ਦੇਖੋ, ਅਸੀਂ ਉਧਰੋਂ ਆਉਂਦੇ ਹਾਂ ਅੰਬਾਲਿਓ, ਘੱਗਰ ਨਦੀ ਹੈ, ਘੱਗਰ ਨਦੀ 4 ਕਿੱਲੇ ਚੌੜੀ ਸੀ, ਹੁਣ ਅੱਧਾ ਕਿੱਲਾ ਚੌੜੀ ਰਹਿ ਗਈ। ਉਹਨੂੰ ਸਾਰੀ ਨੂੰ ਪੱਟੋ, ਉਹਦੀ ਜ਼ਮੀਨ ਐਕਵਾਇਰ ਕਰੋ। ਜੇ ਕਿਸਾਨਾਂ ਦੀ ਜ਼ਮੀਨ ਉਹਦੇ ਚ ਆਉਂਦੀ, ਉਹਦੇ ਪੈਸੇ ਦਿਓ ਤੇ ਕਿਨਾਰੇ ਪੱਕੇ ਕਰੋ, ਉਹਨੂੰ ਡੂੰਘੀ ਕਰੋ, ਉਹ ਪਾਣੀ ਨੂੰ ਜਿਹੜਾ ਹੈ ਬੰਨ੍ਹ ਕੇ ਜਿਹੜਾ ਹੈ ਤਲਾਅ ਬਣਾਓ, ਜਮ੍ਹਾਂ ਕਰੋ, ਸਟਾਕ ਕਰੋ, ਉਸ ਪਾਣੀ ਨੂੰ ਸਿੰਚਾਈ ਵਾਸਤੇ ਦਿਓ। ਜ਼ਮੀਨ ਦਾ ਪਾਣੀ ਪੰਜਾਬ ਦਾ ਜ਼ਹਿਰ ਬਣ ਗਿਆ ਤੇ 200 ਫੁੱਟ ਤੇ ਚਲਾ ਗਿਆ। ਰੰਗਲਾ ਪੰਜਾਬ ਕਹਿੰਦੇ ਨੇ, ਪੰਜ ਆਬ, ਪੰਜਾਂ ਦਰਿਆਵਾਂ ਦੀ ਧਰਤੀ, ਸਭ ਤੋਂ ਵੱਧ ਪਾਣੀ, ਸਭ ਤੋਂ ਮਿੱਠਾ ਪਾਣੀ, ਉਹ ਜ਼ਹਿਰ ਵੀ ਬਣ ਗਿਆ ਤੇ ਥੱਲੇ ਵੀ ਚਲਾ ਗਿਆ।
ਹੁਣ ਅੱਜ ਇਕਾਈ ਜਿਹੜੀ ਬਣਾਈ ਗਈ ਹੈ, ਇਹਦੀ ਅਗਲੀ ਰਣਨੀਤੀ ਕੀ ਹੈਗੀ ਹੈ ਜੀ?
ਅਗਲੀ ਰਣਨੀਤੀ ਪਹਿਲਾਂ ਜੜ੍ਹਾਂ ਮਜ਼ਬੂਤ ਕਰਕੇ ਤੇ ਫਿਰ ਡੰਡਾ ਵਜਾਵਾਂਗੇ ਸਰਕਾਰ ਦੇ ਨਾਲ।
ਠੀਕ ਹੈ ਜੀ।
ਹਾਂਜੀ, ਦੱਸ ਦਿਓ ਭਾਜੀ, ਕੀ ਹਾਲ ਹੈ?
ਅੱਜ ਵਿਸ਼ੇਸ਼ ਤੌਰ ਤੇ ਸਾਡੇ ਰਾਸ਼ਟਰੀ ਪ੍ਰਧਾਨ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਸਾਡੇ ਕੋਲ ਆਗੂਆਂ ਦੀ ਮੀਟਿੰਗ ਵਾਸਤੇ ਗੁਰਦਾਸਪੁਰ ਪਹੁੰਚੇ ਨੇ ਔਰ ਜਿੱਥੇ ਆਪਾਂ ਸੀਨੀਅਰ ਟੀਮ ਦੇ ਵਿੱਚ ਸਰਦਾਰ ਬਲਜੀਤ ਸਿੰਘ ਜੀ, ਸਰਦਾਰ ਕੁਲਵਿੰਦਰ ਸਿੰਘ ਸੈਣੀ ਜੀ, ਉਹਨਾਂ ਨੂੰ ਅਹੁਦਿਆਂ ਦੇ ਉੱਪਰ ਨਿਯੁਕਤੀ ਕੀਤੀ ਆ ਔਰ ਨਾਲ ਦੀ ਨਾਲ ਯੂਥ ਦੇ ਵਿੱਚ ਵੀ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਅਮਨਦੀਪ ਸਿੰਘ ਨੂੰ ਸਰਕਲ ਤਿੱਬੜ ਤੋਂ ਪ੍ਰਧਾਨ, ਰਿਪੂ ਦਮਨ ਸਿੰਘ ਜੀ ਨੂੰ ਜ਼ਿਲ੍ਹਾ ਮੀਤ ਪ੍ਰਧਾਨ ਔਰ ਜਗਪ੍ਰੀਤ ਸਿੰਘ ਲਾਡੀ ਜੀ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਔਰ ਰੋਮੀ ਮੰਗਲ ਸੈਨ ਜੀ ਨੂੰ ਸਰਕਲ ਮੀਤ ਪ੍ਰਧਾਨ ਜੋੜਾ ਛੱਤਰਾਂ ਔਰ ਇਸੇ ਤਰ੍ਹਾਂ ਹੋਰ ਵੀ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਨਿਯੁਕਤੀਆਂ ਕੀਤੀਆਂ ਗਈਆਂ ਨੇ। ਔਰ ਯੂਥ ਨੂੰ ਇਸ ਵੇਲੇ ਦਿਸ਼ਾ ਦੇ ਉੱਪਰ ਲੈ ਕੇ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਯੂਥ ਇਸ ਵੇਲੇ ਪੜ੍ਹ ਚੁੱਕਿਆ ਆ, ਇਹ ਇਸ ਵੇਲੇ ਲੜਾਈ ਲੜ ਰਿਹਾ ਆਪਣੇ ਆਉਣ ਵਾਲੇ ਭਵਿੱਖ ਦੀ, ਆਉਣ ਵਾਲੀਆਂ ਨਸਲਾਂ ਦੀ। ਔਰ ਜਿਹੜਾ ਯੂਥ ਬਾਹਰ ਜਾ ਚੁੱਕਿਆ, ਉਹ ਵੀ ਕਿਤੇ ਨਾ ਕਿਤੇ ਮਹਿਸੂਸ ਕਰਦਾ ਆ ਕਿ ਸਾਡਾ ਜਿਹੜਾ ਪੰਜਾਬ ਆ, ਉਹਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਆ। ਬਹੁਤ ਹੀ ਜ਼ਿਆਦਾ ਸੈਂਟਰ ਦੀਆਂ ਸਰਕਾਰਾਂ ਵੱਲੋਂ ਹਮਲੇ ਕੀਤੇ ਜਾ ਰਹੇ ਆ। ਉਹ ਇਸ ਕਰਕੇ ਕਿਉਂਕਿ ਪਿਛਲੇ ਇਤਿਹਾਸ ਨੂੰ ਜਦੋਂ ਅਸੀਂ ਫਰੋਲਦੇ ਹਾਂ ਤੇ ਹਮੇਸ਼ਾ ਹੀ ਸਾਡੇ ਪੰਜਾਬੀਆਂ ਨੇ ਆਪਣੀ ਜਿਹੜੀ ਪੱਗ ਆ, ਉਹ ਉੱਚੀ ਰੱਖੀ ਆ। ਉਸ ਤੋਂ ਬਾਅਦ ਪੰਜਾਬ ਨੂੰ ਵੱਖ-ਵੱਖ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ ਔਰ ਸਾਡੇ ਪੰਜਾਬ ਦੇ ਇੱਕ ਅਣਖੀ ਜ਼ਮੀਰ ਵਾਲੇ ਔਰ ਸੱਭਿਆਚਾਰ ਸਾਂਭ ਕੇ ਰੱਖਣ ਵਾਲੇ ਆਜ਼ਾਦ ਪਸੰਦ ਸੋਚ ਦੇ ਮਾਲਕ ਦੇ ਲੋਕ ਨੇ, ਪਰ ਮੌਕੇ ਦੀ ਜੋ ਸਰਕਾਰ ਸੈਂਟਰ ਦੀ ਆ, ਇਹ ਸਾਨੂੰ ਸਾਡੀਆਂ ਹੀ ਜ਼ਮੀਨਾਂ ਦੇ ਉੱਪਰ ਇਸ ਵੇਲੇ ਗੁਲਾਮ ਬਣਾ ਕੇ, ਸਾਡੀਆਂ ਜ਼ਮੀਨਾਂ ਹੜੱਪ ਕੇ ਸਾਨੂੰ ਇੱਥੇ ਲੇਬਰ ਕਰਵਾਉਣਾ ਚਾਹੁੰਦੀ ਆ। ਸਾਡੀ ਜਿਹੜੀਆਂ ਫਸਲਾਂ ਤੋਂ ਜਿੱਥੇ ਸਾਡੇ ਘਰ ਚੱਲਦੇ ਨੇ, ਪਰਿਵਾਰ ਪਲਦੇ ਨੇ, ਉਸ ਜਿਹੜੀ ਖੇਤੀਬਾੜੀ ਦੇ ਕਿੱਤੇ ਨੂੰ ਆਪਣੇ ਕੰਟਰੋਲ ਦੇ ਵਿੱਚ ਕਰਨਾ ਚਾਹੁੰਦੇ। ਇਸ ਕਰਕੇ ਅੱਜ ਯੂਥ ਨੂੰ ਜਾਗਰੂਕ ਹੋਣਾ, ਲਾਮਬੰਦ ਹੋਣਾ, ਜਥੇਬੰਦਕ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਯੂਥ ਹੀ ਨਾਲ ਆਪਣੇ ਬਜ਼ੁਰਗਾਂ ਨੂੰ ਵੀ ਲੈ ਕੇ ਚੱਲ ਸਕਦਾ। ਸਾਡੇ ਬਜ਼ੁਰਗਾਂ ਕੋਲ ਜਿੱਥੇ ਆਪਣੀ ਜ਼ਿੰਦਗੀ ਦਾ ਤਜਰਬਾ ਆ, ਉੱਥੇ ਯੂਥ ਕੋਲ ਜਿਹੜਾ ਜੋਸ਼ ਆ। ਸੋ ਇਸੇ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂਗੇ, ਅੱਜ ਜੋ ਗੁਰਦਾਸਪੁਰ ਤੋਂ ਸ਼ੁਰੂਆਤ ਕੀਤੀ ਆ ਸਾਡੇ ਰਾਸ਼ਟਰੀ ਪ੍ਰਧਾਨ ਜੀ ਨੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗ ਦੀ, ਉਹਦੀ ਵੀ ਇੱਕ ਸ਼ੁਰੂਆਤ ਕਰਦੇ ਹਾਂ। ਤਾਂ ਮੈਂ ਇਸੇ ਤਰ੍ਹਾਂ ਅਪੀਲ ਕਰਾਂਗਾ ਕਿ ਵੱਖ-ਵੱਖ ਪਿੰਡਾਂ ਦੇ ਤੱਕ ਜਿਹੜੀਆਂ ਇਕਾਈਆਂ ਉਹਨਾਂ ਨੂੰ ਕਾਇਮ ਕਰੀਏ ਤੇ ਆਪਣਾ ਜਿਹੜਾ ਸੰਘਰਸ਼ ਆ, ਉਹਦੇ ਵਿੱਚ ਹੋਰ ਮਜ਼ਬੂਤ ਹੋਈਏ।
ਆਉਣ ਵਾਲੇ ਸਮੇਂ 'ਚ ਕੋਈ ਖਾਸ ਰਣਨੀਤੀ ਤਿਆਰ ਕੀਤੀ ਜਾਏਗੀ ਯੂਥ ਵਾਸਤੇ ਜੀ?
ਜੀ ਦੇਖੋ, ਖਾਸ ਰਣਨੀਤੀ ਇਹੋ ਹੀ ਆ ਕਿ ਜਿੱਥੇ ਮੈਂ ਖੁਦ ਪੰਜਾਬ ਪ੍ਰਧਾਨ ਹਾਂ, ਅੱਜ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਨਿਯੁਕਤੀਆਂ ਕੀਤੀਆਂ ਨੇ, ਸਰਕਲ ਲੈਵਲ ਤੱਕ ਗਏ ਆ, ਪਿੰਡ ਦੀਆਂ ਇਕਾਈਆਂ ਤੱਕ ਜਾਵਾਂਗੇ, ਬੂਥ ਲੈਵਲ ਤੱਕ ਜਾਵਾਂਗੇ। ਸੇਮ ਅਸੀਂ ਅਕਲ ਦੇ ਨਾਲ ਨਕਲ ਮਾਰਾਂਗੇ। ਜਿਹੜਾ ਪੋਲੀਟੀਕਲ ਸਿਸਟਮ ਸਾਨੂੰ ਮਾਰਨ ਤੇ ਤੁਲਿਆ ਹੋਇਆ, ਉਹਨਾਂ ਦੇ ਹੀ ਪੈਂਤੜੇ ਨੂੰ ਕਾਪੀ ਕਰਕੇ ਆਪਣੇ ਇੱਕ ਸੰਗਠਨ ਨੂੰ ਇੰਨਾ ਕੁ ਮਜ਼ਬੂਤ ਕਰ ਦਿਆਂਗੇ ਵੀ ਇਹਨਾਂ ਨੂੰ ਹੱਥਾਂ ਨਾਲ ਦਿੱਤੀਆਂ ਮੂੰਹ ਨਾ ਖੋਲ੍ਹਣ ਵਾਸਤੇ ਮਜਬੂਰ ਕਰਾਂਗੇ।